ਸੋ ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਮਧੂ ਮੱਖੀ ਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ ਤੇ ਸ਼ਹਿਦ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਸੋ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਆਪਾਂ ਕਿਹੜੇ ਡਿਸਟ੍ਰਿਕਟ ਤੋਂ ਆਏ ਜੀ ਆਪਾਂ?
ਪਟਿਆਲਾ ਡਿਸਟ੍ਰਿਕਟ ਆ ਜੀ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਮਿਲਦੇ ਜੀ?
ਆਪਣੇ ਮਧੂ ਮੱਖੀ ਦਾ ਸ਼ਹਿਦ, ਸਰੋਂ ਦੇ ਫੁੱਲਾਂ ਦਾ ਸ਼ਹਿਦ, ਇੱਕ ਮਲਟੀ ਫਲਾਵਰ ਆ।
ਠੀਕ ਹੈ ਜੀ।
ਇੱਕ ਬੀ ਪੋਲਣ ਆ।
ਠੀਕ ਹੈ ਜੀ।
ਜਿਹੜਾ ਲੀਵਰ ਤੇ ਹਾਰਟ, ਸ਼ੂਗਰ ਲਈ, ਗਠੀਏ ਲਈ ਬੈਨੀਫਿਟ ਆ ਖਾਣ ਲਈ ਇਹ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਤੇ ਇਹ ਜਿਹੜੇ ਪ੍ਰੋਡਕਟ ਆ ਸਾਰੇ ਆਪ ਤਿਆਰ ਕਰਦੇ ਆਪਾਂ?
ਇਹ ਬਿਲਕੁਲ ਅਸੀਂ ਆਪ ਤਿਆਰ ਕਰਦੇ ਹਾਂ, ਸਾਨੂੰ ਕਾਫੀ ਟਾਈਮ ਹੋ ਗਿਆ।
ਠੀਕ ਹੈ ਜੀ।
ਅਸੀਂ ਸੇਲ ਹੁਣ ਕਰਨ ਲੱਗ ਗਏ 2-3 ਸਾਲ ਤੋਂ, ਠੀਕ ਹੈ।
ਠੀਕ ਹੈ। ਮਾਰਕੀਟ ਦੇ ਵਿੱਚ ਹੁਣ ਜ਼ਿਆਦਾ ਠੀਕ ਹੈ।
ਮਾਰਕੀਟ ਸਾਡਾ ਵਧੀਆ ਚੱਲ ਰਿਹਾ ਕੰਮ।
ਠੀਕ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਬਈ ਜਿਹੜੇ ਪ੍ਰੋਡਕਟ ਹੈਗੇ ਬਾਈਆਂ ਕੋਲ ਮਿਲਦੇ ਆ। ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਮੋਬਾਈਲ ਨੰਬਰ ਆਪਣਾ 94635 54926।
ਠੀਕ ਹੈ। ਤੇ ਬਾਕੀ ਜੇਕਰ ਕਿਸੇ ਨੇ ਕੋਰੀਅਰ ਕਰਵਾਉਣੇ ਹੋ ਜਾਂ ਮੰਨ ਕੇ ਬਾਹਰ?
ਹਾਂਜੀ, ਕੋਰੀਅਰ ਵੀ ਅਸੀਂ ਬਾਹਰ ਭੇਜਦੇ ਹਾਂ, ਸਾਡਾ ਜਾਂਦਾ ਰਹਿੰਦਾ ਬਾਹਰ ਅੰਦਰ।
ਠੀਕ ਹੈ।
ਬਾਕੀ ਅਸੀਂ ਬਾਗਬਾਨੀ ਮਹਿਕਮੇ ਵੱਲੋਂ ਟ੍ਰੇਨਿੰਗ ਲੈ ਕੇ ਅਸੀਂ ਫੇਰ ਮਧੂ ਮੱਖੀ ਦਾ ਕੰਮ ਸ਼ੁਰੂ ਕਰਿਆ ਸੀਗਾ।
ਠੀਕ ਹੈ ਜੀ।
ਸਾਨੂੰ 15-16 ਸਾਲ ਹੋ ਗਏ ਕੰਮ ਕਰਦੇ ਨੂੰ ਇਹ ਮਧੂ ਮੱਖੀ ਦਾ ਕੰਮ ਕਰਦੇ ਨੂੰ।
ਸੋ ਹਾਂਜੀ ਬਈ, ਬਹੁਤ ਟਾਈਮ ਤੋਂ ਬਾਈ ਮਧੂਮੱਖੀ ਦਾ ਕੰਮ ਕਰਦੇ ਆ ਤੇ ਬਾਕੀ ਸਾਰੇ ਪ੍ਰੋਡਕਟ ਆਰਗੈਨਿਕ ਆ ਬਾਈਆਂ ਕੋਲੇ। ਤੇ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਜੇਕਰ ਕਿਸੇ ਨੇ ਬਈ ਸ਼ਹਿਦ ਵਗੈਰਾ ਲੈਣਾ ਤਾਂ ਉਹ ਤੁਸੀਂ ਬਾਈਆਂ ਤੋਂ ਲੈ ਸਕਦੇ ਹੋ। ਤੇ ਮੋਬਾਈਲ ਨੰਬਰ, ਆਪਣਾ ਮੋਬਾਈਲ ਨੰਬਰ ਦੱਸ ਦਿਓ।
94635 54926।
ਸੋ ਹਾਂਜੀ ਬਈ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਸ਼ਹਿਦ ਖਰੀਦ ਸਕਦੇ ਹੋ ਤੇ ਬਾਕੀ ਕੋਈ ਪ੍ਰੋਡਕਟ ਲੈਣਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਬਈ। ਚਾਹੇ ਤੁਸੀਂ ਬਾਹਰ ਬੈਠੇ ਹੋ ਕੋਰੀਅਰ ਕਰਵਾਉਣਾ ਤਾਂ ਕੋਰੀਅਰ ਵੀ ਕਰਵਾ ਦੇਣਗੇ ਬਾਈ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ। ਠੀਕ।